ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vloggers ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਵੀ ਕਰਿਆ ਕਰੋ ਜੀ ਫੁੱਲ ਵਾਚ। ਤੇ ਦੇਣਾ ਅੱਜ ਸੰਡੇ ਦਾ ਟਾਈਮ ਹੋ ਗਿਆ ਸੱਤ ਸਾਢੇ ਸੱਤ ਦਾ। ਤੇ ਅੱਜ ਕਿਉਂਕਿ ਰਾਤ ਫਿਰ ਕੰਮ ਵਗੈਰਾ ਕਰਦੇ ਹਨਾ, ਗੱਲਾਂ ਬਾਤਾਂ ਕਰਦੇ ਨੂੰ ਪੈਂਦੇ ਨੂੰ ਵੱਜ ਗਏ ਬਾਰਾਂ, ਤੇ ਫਿਰ ਅੱਜ ਲੇਟ ਹੀ ਉੱਠੇ। ਕੁਛ ਆਏ ਸੀ ਵੀ ਚੱਲ ਸੰਡੇ ਆ, ਹੌਲੀ ਹੌਲੀ ਕੰਮ ਆ ਜਿਹੜੇ ਨਿਪਟਾਈ ਜਾਵਾਂਗੇ। ਬਸ ਅੱਜ ਤੱਕ ਲੀਆਂ ਧਾਰਾਂ ਵਗੈਰਾ ਤੇ ਬਾਹਰ ਹੀ ਵਿਹੜੇ ਦੀ ਸਫਾਈ ਕੀਤੀ ਹੈ। ਹਜੇ ਇੱਥੋਂ ਤਾਂ ਸਾਰਾ ਖਲਿਆਰਨ ਵਲਿਆਰਨ ਜਾਣੀ ਕਿ ਚੱਕਣ ਵਾਲਾ, ਫਿਰ ਸਾਰੇ ਬਸ ਮੰਜੇ ਵਗੈਰਾ ਚੱਕਣ ਵਾਲੇ ਆ। ਆਪਾਂ ਜਾਣੀ ਕਿ ਫੈਮਿਲੀ ਸੁੱਖ ਨਾਲ ਕਾਫੀ ਹੋ ਗਈ ਸੀਗੀ, ਫਿਰ ਸਾਰਿਆਂ ਦੇ ਮੰਜੇ ਵਗੈਰਾ ਕੁਛ ਉੱਧਰ ਸੀ, ਕੁਛ ਇੱਧਰ ਸੀ। ਇੱਦਾਂ ਆਪਾਂ ਬਸ ਹੁਣ ਚੱਕਣ ਲੱਗੇ ਆ ਮੰਜੇ ਵਗੈਰਾ, ਬਿਸਤਰੇ ਤੇ ਝਾੜੂ ਕੱਢਣ ਲੱਗੇ ਆ। ਤੇ ਬੱਚੇ ਜਿਹੜੇ ਆਪਣੇ ਹਜੇ ਸੁੱਤੇ ਪਏ ਨੇ, ਚਲੋ ਉਠਾਉਂਦੇ ਵੀ ਨਹੀਂ, ਪਏ ਰਹਿੰਦੇ, ਮੁੜ ਕੇ ਤੇ ਇਹਨਾਂ ਨੇ ਧੁੱਪੇ ਭੱਜਣਾ ਹੀ ਆ। ਤੇ ਵੀਰ ਜੀ ਤੇ ਦੀਦੀ ਵਰਗੇ, ਭੂਆ ਜੀ ਵਰਗੇ ਉੱਧਰ ਪੀ ਰਹੇ ਨੇ ਚਾਹ। ਮੈਂ ਕਿਹਾ ਚਲੋ ਆਪਾਂ ਬਲੌਗ ਦੀ ਸਟਾਰਟਿੰਗ ਕਰਦੇ ਹਾਂ, ਫਿਰ ਕੰਮ ਕਾਰ ਆ ਜਿਹੜੇ ਆਪਣੇ ਇਦਾਂ ਹੀ ਚੱਲੀ ਜਾਣੇ ਰਹਿਣੇ ਆ। ਮੰਮਾ ਜੀ, ਮੰਮੀ ਗਏ ਰਸੋਈ ਦੇ ਵਿੱਚ ਤੇ ਮੈਂ ਇੱਥੇ ਝਾੜੂ ਪੋਚਾ ਕਰਨਾ। ਇਹ ਵਾਲੇ ਆਪਦੇ ਕੰਮਾਂ ਤੇ ਡਟੇ ਹੋਏ ਆ ਤੇ ਪਸ਼ੂਆਂ ਦੀ ਸਾਂਭ ਸੰਭਾਲ ਕਰ ਰਹੇ ਨੇ ਇਹਦੇ ਡੈਡੀ, ਬੰਨ ਤੇ ਜਾਣੀ ਕਿ ਪਸ਼ੂ। ਝਾੜੂ ਮੈਂ ਰੱਖ ਰੱਖਿਆ ਸੀ ਇੱਥੇ, ਹਜੇ ਕਿਤੋਂ ਕੁਛ ਵੀ ਨਹੀਂ ਛੇੜਿਆ। ਮਿੱਟੀ ਦੇਖੋ ਕਿੰਨੀ ਪੈਰਾਂ ਦੇ ਨਾਲ ਆਉਂਦੀ ਹੈ। ਤੇ ਬੀਬੀ ਆਪਦੀ ਔਨ ਡਿਊਟੀ। ਸਬਜ਼ੀ ਬਣਾਉਣੀ ਆ ਆਪਾਂ ਹੁਣ ਹੋਰ, ਹੁਣ ਬਣਾਉਣੇ ਆ ਆਲੂ ਮਟਰ। ਹਾਂਜੀ, ਫੜਾਉਣੇ ਆ। ਰਾਤ ਮੰਮੀ ਨੇ ਬਣਾਈ ਸੀ ਆਪਦੇ ਵਾਸਤੇ ਆਲੂ ਪਕੌੜੇ, ਅਸੀਂ ਬਣਾਈ ਸੀ ਦੂਜੀ ਸਬਜ਼ੀ। ਕਿੱਥੇ ਆ?
ਆ ਬਾਟੀ ਚ ਪਾ ਕੇ ਲੈ ਜਾ।
ਪਾਉਣ ਵਾਲੀ
ਆਹ ਦੂਜੀ ਉਹ ਪੀ ਲੂਗੀ ਆਪ ਵੀ ਆਊਗੀ, ਨਾਲ ਪੁੱਛ ਲੈਂਦਾ ਤਾਂ ਮਾਸੀ ਆਊਗੀ।
ਆਉਣਾ ਹੀ ਹੋਊਗਾ ਮਾਸੀ ਨੇ ਤਾਂ ਉਹ ਤਾਂ ਇਕੱਠੇ ਕਰਤਾ ਚਾਚੇ ਨੇ। ਕੱਪੜੇ ਰਾਤ ਲਾਹੇ ਉਤਾਰ ਤੇ ਪਏ ਰਹਿੰਦੇ, ਕਿਹੜਾ ਮੌਸਮ ਖਰਾਬ ਆ।
ਵਧੀਆ ਦਾਣੇ ਆ। ਆ ਕਿਹਦੀਆਂ ਚੱਲੀਆਂ?
ਦੇਖੋ ਬੱਚਾ ਪਾਰਟੀ ਦੇਖ ਰਹੇ ਆ ਇੱਧਰ, ਛੱਲੀਆਂ ਭੁੱਜੀਆਂ ਜਾ ਰਹੀਆਂ। ਦਰਸ਼ਕ ਆ ਜਿਹੜੇ ਪੌੜੀਆਂ 'ਚ ਚੜੇ ਬੈਠੇ ਨੇ, ਵੇਟਿੰਗ ਹੈ।
ਛੱਲੀਆਂ ਤਾਂ ਭੁੰਨਣ ਨਹੀਂ ਦਿੰਦੇ, ਅੱਗ ਤਾਂ ਮਚਾਉਣ ਨਹੀਂ ਦਿੰਦੇ, ਪਹਿਲਾਂ ਛੱਲੀ ਚਾਹੀਦੀ ਇਹਨਾਂ ਨੂੰ।
ਤੁਸੀਂ ਦੱਸਣਾ ਨਹੀਂ ਸੀ ਇਹਨਾਂ ਨੂੰ ਪਹਿਲਾਂ, ਛੱਲੀਆਂ ਭੁੰਨ ਕੇ ਦੱਸ ਦੇ।
ਮੰਮੀ, ਉਹ ਲੰਬੀ ਵਾਲੀ ਮੇਰੀ ਆ, ਠੀਕ ਆ? ਮੰਮੀ, ਲੰਬੀ ਵਾਲੀ ਮੇਰੀ ਆ। ਆ ਮੇਰੀ ਆ, ਲੰਬੀ ਮੇਰੀ ਆ, ਲੰਬੀ ਮੇਰੀ ਆ,
ਗਰਮੀ ਅੱਤ ਕਰਾਈ ਜਾਂਦੀ ਹੈ ਜਮਾ, ਬੁਰਾ ਹਾਲ ਹੀ ਹੈ।
ਹੱਦ ਹੋ ਗਈ, ਕਿਸੇ ਨੂੰ ਨਹੀਂ ਮਿਲਦੀਆਂ, ਸਾਰੀਆਂ ਛੱਲੀਆਂ ਮੇਰੀਆਂ।
ਲੰਬੀ ਮੇਰੀ ਆ। ਉਹ ਉਹ ਵਾਲੀ ਯੂਵੀ ਦੀ ਆ।
ਲੰਬੀ ਤੇਰੀ, ਛੋਟੀ ਮੇਰੀ, ਬੌਣੀ ਕਿਹਦੀ?
ਆ ਮੇਰੀ ਆ, ਆ ਮੇਰੀ ਆ, ਆ ਮੇਰੀ ਆ।
ਮਤਲਬ ਮੈਂ ਜੀਭ ਲਲਚਾਉਂਦੀ ਹੋਈ ਫਿਰਦੀ ਰਹੂੰਗੀ, ਮਤਲਬ ਮੈਨੂੰ ਕੁਝ ਵੀ ਨਹੀਂ ਮਿਲੂਗਾ। ਤੁਸੀਂ ਸਾਰੇ ਜਦੋਂ ਛੱਲੀਆਂ ਭੁੱਜ ਗਈਆਂ ਲੈ ਜਾਓਗੇ।
ਸੀਟ ਮੈਂ ਬਣਾਉਣਾ, ਮੈਂ ਬਣਾਉਣਾ, ਤੂੰ ਤੂੰ ਤੁਸੀਂ ਵੀ ਦੇਖ ਜਾਓਗੇ, ਮੈਂ ਬਣਾਉਣਾ।
ਅੜ ਕੇ ਸਵੇਰ ਸੱਤ ਵਜੇ ਫੋਨ ਕਰਦੀ।
ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਕੰਮ ਕਾਰ ਕਰਕੇ ਆਪਾਂ ਹੋ ਗਏ ਸੀ ਫ੍ਰੀ ਤੇ ਭੂਆ ਜੀ ਆਪਣੇ ਚਲੇ ਗਏ ਸੀ ਸੁਬਾਹ ਸਾਢੇ ਕੁ ਅੱਠ ਵਾਲੀ ਬੱਸ ਤੇ। ਦੀਦੀ ਵਰਗੇ ਇੱਥੇ ਨੇ, ਉਹਨਾਂ ਨੂੰ ਚਾਹ ਪਾਣੀ ਬਣਾਇਆ ਸੀ, ਹੁਣ ਜਾਣੀ ਕਿ ਫੜਾ ਕੇ ਆਈ ਸੀ। ਮੈਂ ਲੈਣ ਆਈ ਸੀ ਰਸੋਈ ਚ ਆਪਦੀ ਚਾਹ, ਕਿਉਂਕਿ ਮੈਂ ਕਿਹਾ ਸੁਬਾਹ ਤੋਂ ਬਾਅਦ ਜਿਹੜਾ ਬਲੌਗ ਕੁਛ ਵੀ ਨਹੀਂ ਬਣਾਇਆ, ਕਿਉਂਕਿ ਫਿਰ ਕੰਮ ਕਾਰ ਜਿਹੜੇ ਆਪਣੇ ਵੱਧ ਹੀ ਜਾਂਦੇ ਨੇ ਹਨਾ, ਤੇ ਰੋਟੀ ਪਾਣੀ ਫੜਾਉਣ ਲੱਗ ਗਏ, ਬਸ ਤਾਂ ਕਰਕੇ ਥੋੜਾ ਜਿਹਾ ਲੇਟ ਹੀ ਹੋ ਗਏ, ਨਹੀਂ ਤਾਂ ਜਲਦੀ ਆਪਾਂ ਫ੍ਰੀ ਹੋ ਜਾਂਦੇ ਆ। ਤੇ ਅੱਜ ਹੁਣ ਫ੍ਰੀ ਹੋਏ ਸੀ ਤੇ ਹਜੇ ਅਸੀਂ ਇਸ ਤੋਂ ਬਾਅਦ ਸ਼ਹਿਰ ਜਾਣਾ ਹੈ। ਟਾਈਮ ਸਾਢੇ ਗਿਆਰਾਂ ਦਾ ਹੋਇਆ ਪਿਆ ਤੇ ਹਜੇ ਅਸੀਂ ਜਾਣਾ ਹੈ ਆਪਣੇ ਸ਼ਹਿਰ ਗੋਨਿਆਣਾ ਮੰਡੀ। ਦੀਦੀ ਨੇ ਆਪਦੇ ਲਈ ਸੂਟ ਲੈ ਕੇ ਆਉਣਾ ਗਾ ਤੇ ਜਾਣਾ ਵੀ ਜ਼ਰੂਰੀ ਹੈ ਹਨਾ, ਤੇ ਗਰਮੀ ਵੀ ਇੰਨੀ ਕੁ ਜ਼ਿਆਦਾ ਹੈ ਤੇ ਜਾਣ ਤੋਂ ਡਰ ਵੀ ਲੱਗਦਾ, ਕਿਉਂਕਿ ਜਾਣਾ ਹੋਵੇ ਤਾਂ ਨਾ ਸਦੇਹਾਂ ਸਦੇਹਾਂ ਜਾਇਆ ਜਾਵੇ। ਤੇ ਸਮਰੀਤ ਦੇ ਡੈਡੀ ਗਏ ਨੇ ਖੇਤ, ਕੰਮ ਕਾਰ ਕਰਦੇ ਨੇ, ਤੇ ਤਾਂ ਕਰਕੇ ਫਿਰ ਉਹ ਆਪਦੇ ਕੰਮ ਕਾਰ ਨਿਬੇੜ ਕੇ ਆਉਣਗੇ, ਫਿਰ ਇਸ ਤੋਂ ਬਾਅਦ ਹੈ ਜਿਹੜੇ ਸਾਨੂੰ ਸ਼ਹਿਰ ਲੈ ਕੇ ਜਾਣਗੇ। ਤੇ ਯਾਨੀ ਕਿ ਅੱਜ ਸਾਰਾ ਦੁਪਹਿਰਾ ਜਿਹੜਾ ਸ਼ਹਿਰ ਹੀ 'ਚ ਹੀ ਟੱਪ ਜਾਣਾ ਗਾ। ਚਲੋ ਜੀ, ਆਪਾਂ ਵੀ ਆਪਦਾ ਚੱਕ ਕੇ ਕੱਪ ਚਾਹ ਵਾਲਾ ਚੱਲਦੇ ਹਾਂ ਅੰਦਰ, ਕਰਦੇ ਹਾਂ ਅੱਧਾ ਕੁ ਘੰਟਾ ਰੈਸਟ, ਕਿਉਂਕਿ ਬਾਰਾਂ ਵਜੇ ਕਹਿੰਦੇ ਸੀ ਅਸੀਂ ਆ ਜਾਂਗੇ, ਫਿਰ ਅਸੀਂ ਚਲੇ ਜਾਵਾਂਗੇ। ਦੇਖਦੇ ਹਾਂ ਕਿਹੋ ਜਿਹੇ ਸੂਟ ਦੀਦੀ ਪਸੰਦ ਕਰਦੇ ਆ ਤੇ ਆਪਾਂ ਬਲੌਗ ਵੀ ਜ਼ਰੂਰ ਬਣਾਵਾਂਗੇ।
ਚਲੋ ਗਾਇਸ, ਕੱਪੜੇ ਲੈਣ ਚੱਲਦੇ ਹਾਂ।
ਚਲੋ ਲਓ ਜੀ, ਟਾਈਮ ਹੋ ਗਿਆ ਪੌਣੇ ਇੱਕ ਦਾ ਤੇ ਆਪਾਂ ਹੁਣ ਜਮਾ ਪੂਰੇ ਸਿਖਰ ਦੁਪਹਿਰੇ ਆ ਜਿਹੜੇ ਸ਼ਹਿਰ ਚੱਲੇ ਆ, ਤੇ ਐ ਨਹੀਂ ਪਤਾ ਅੱਜ ਸੰਡੇ ਆ, ਜਾਂਦੇ ਨੂੰ ਦੁਕਾਨਾਂ ਬੰਦ ਹੋ ਜਾਣ।
ਗਾਇਸ, ਮੈਨੂੰ ਲੱਗਦਾ ਕਾਰ 'ਚ ਵੀ ਅੱਗ ਲੱਗੀ ਪਈ ਹੋਣੀ ਹੈ ਗਾਇਸ।
ਮੈਂ ਇਹ ਛੱਡ ਗਏ ਸੀਗੇ ਪਹਿਲਾਂ।
ਹੂੰ, ਛੱਡ ਗਏ ਸੀ।
ਗੱਡੀ ਛੱਡ ਗਏ ਸੀ, ਏਸੀ ਔਨ ਕਰਤੀ ਸੀ।
ਕਾਰ ਦੀ ਵੀ ਆਜ ਆ।
ਯੁਵਰਾਜ, ਉਰੇ ਆ, ਤੇਰੇ ਬਾਲ ਅੰਦਰ ਕਰਾਂ ਮਾੜਾ ਜਿਹਾ।
ਮੋਟਰਸਾਈਕਲ। ਇਹ ਅੱਜ ਤਾਂ ਜਮਾ ਗਰਮੀ ਚ ਇਹਨਾਂ ਨੇ ਨਾ ਚਕਰ ਭੁੰਡੀਆਂ ਕੱਢ ਦੇਣੀਆਂ ਗੀਆਂ। ਚਲੋ ਭਾਈ ਜੂਵੀ।
ਮੈਨੂੰ ਲੱਗਦਾ ਏਸੀ ਚੱਲਦਾ ਨਹੀਂ ਹੈਗਾ।
ਹਾਏ,
ਇਹਦਾ ਏਸੀ ਕਰਦਾ ਤਾਂ ਨਹੀਂ ਕੁਛ ਆਰਾਮ ਨਾਲ ਗਲਤੀ ਕਰ।
ਨਹੀਂ ਨਹੀਂ ਕਰੂਗਾ। ਅੱਜ ਗੋਨਿਆਣਾ ਮੰਡੀ ਦੇ ਵਿੱਚ ਲੱਗਿਆ ਚਾਹ ਚੰਡੀਗੜ੍ਹ ਬਣਾ।
ਹਾਂ, ਜਾਣ ਲੱਗਿਆ ਜਮਾਂ ਹੀ ਚੰਡੀਗੜ੍ਹ ਸ਼ਹਿਰ ਤੋਂ ਨਿਕਲੇ।
ਮੈਂ ਅੱਜ ਤੱਕ ਨਹੀਂ ਦੇਖਿਆ, ਰੱਖ ਨਹੀਂ ਹੈ ਕਿ ਐਤਵਾਰ ਹੈ।
ਏਦਾਂ ਸਿਖਰ ਦੁਪਹਿਰੇ ਆਪਾਂ ਕਦੇ ਨਹੀਂ ਆਏ, ਅੱਜ ਆਏ। ਆਪਾਂ ਨੇ
ਮੈਂ ਪਤਾ ਕੋਈ ਨਹੀਂ
ਆਪਾਂ ਨੇ ਸ਼ਾਮ ਨੂੰ ਕੰਮ ਕਰ ਨਿਬੇੜ ਕੇ ਸਾਰੇ। ਆਹ ਵਾਲਾ ਉਹ ਹੋਇਆ
ਕੱਟ ਵੱਢ ਹੋ ਜਾਂਦੇ।
ਓਏ, ਇਹ ਵੀਡੀਓ ਬਣਾ ਲਿਆ ਕਰੋ, ਬੋਲ ਤੁਸੀਂ ਆਪ ਜਾ।
ਆ ਚੌਕ ਇਹਦੇ ਨਾਲ ਹੀ ਬਣ ਰਿਹਾ।
ਇਹ ਮੈਂ ਆਪਣਾ ਉਹ ਬਾਈ ਦਾ ਬਿੰਦਰ ਸਿੰਘ ਵਾਲਾ ਬਹੁਤ
ਹਾਂ, ਮੋੜ ਦਾ ਵੱਜਦਾ।
ਦਰਵਾਜ਼ਾ ਹੈ ਬਿੰਦਰ ਸਿੰਘ ਵਾਲਾ।
ਇਹ ਤਾਂ ਮੇਨ ਮੰਡੀ ਆ ਬਸ।
ਹੂੰ
ਹਾਂ,
ਮਹਿੰਦਰਾ ਬਾਹੂਬਲੀ
ਕਿਹੜੀ ਸਾਈਡ ਜਾਣਾ ਆਪਾਂ?
ਆਪਾਂ ਉਹਨਾਂ ਦੇ ਜਾਣਾ ਕੱਟ ਨੂੰ ਜਿਹੜੇ ਮਾਰਨੇ ਪਾਸੇ।
ਹਾਂ, ਕੱਟਣਗੇ ਕਿ ਤਰਸੇਮ ਕੇ ਬਗਾਨਾ।
ਉਹ ਨਵਾਂ ਜਿਹਾ ਖੁੱਲਿਆ ਸੀ ਉਦੋਂ।
ਆਪਾਂ ਹੀ ਫਸਟ ਟਾਈਮ ਦੇਖੇ। ਇੱਕ ਮੁੱਦੀ ਜੀ ਹੈ ਬਸ, ਜ਼ਿਆਦਾ ਨਹੀਂ।
ਹਾਂ ਪੁੱਤ, ਉਹ ਤੈਨੂੰ ਤੇਰੀ ਉਹ ਟੌਪ ਦਿਖਾਉਣਾ ਸੀਗਾ।
ਇੱਧਰੋਂ ਕੇ ਵੀਡੀਓ ਕਾਲ ਲਾ ਲੂਗੀ।
ਵੀਡੀਓ ਕਾਲ ਕਰ
ਕਰ ਲਊ। ਹਾਂ, ਇਹਦੇ ਤੇ ਵੀਡੀਓ ਕਾਲ ਕਰ ਲੈਂਦੀ ਹਾਂ। ਕੱਢੇ ਉੱਪਰ।
ਸਮਰੀਤ ਵਾਸਤੇ।
ਆ ਵੱਡੀ ਹੈ।
ਸੌਰੀ
ਹੂੰ
ਇਹਦੇ ਤੇ
ਘੈਂਟ ਆ ਨਾ ਕੱਪੜੇ ਦਾ।
ਸੋਹਣਾ ਲੱਗੂ ਕਲਰ। ਹੂੰ, ਐਤਕੀ ਰੱਖੜੀਆਂ ਬੰਨਣੀਆਂ ਤੇਰੇ ਉਹਨੇ, ਸਿੰਮੂ ਨੇ ਤੇ ਨਵੂ ਨੇ, ਤੇ ਕੱਪੜੇ ਲੈ ਕੇ ਦੇਣੇ ਆ ਉਹਨਾਂ ਨੂੰ।
ਅਗਸਤ ਇੱਕ ਨੂੰ ਹੀ ਹਨਾ?
ਹਾਂ, ਕਿੰਨੀ ਨੂੰ ਰੱਖੜੀ?
ਕਦੋਂ ਆਇਆ ਰੱਖੀ ਪਤਾ ਨਹੀਂ ਮੈਂ ਤਾਂ ਆਪਣੀ।
ਪੰਦਰਾਂ ਨੂੰ ਰੱਖੜੀ ਵੀ, ਅਗਸਤ ਪੰਦਰਾਂ।
ਹੋਣੀ ਹੋ ਗਈ, ਕਾਲਿੰਗ ਆਈ ਜਾਂਦੀ ਹੈ ਤਾਂ ਨੈਟ ਆਨ ਨਹੀਂ ਉਹਨਾਂ ਦਾ ਹਜੇ।
ਹੂੰ।
ਫਿਰ ਰਿੰਗਿੰਗ ਆਉਣ ਲੱਗੀ ਜਦੋਂ ਉਹਦਾ ਨੈਟ ਆਨ ਹੋਊਗਾ। ਹਾਂ ਵੀ ਯੁਵਰਾਜ, ਘੈਂਟ ਆ ਕੱਪੜੇ ਲੱਗ ਗਈ ਸਿਰਾ ਗੱਲਬਾਤ ਕਰਨ। ਆਹ ਇਹਦੇ ਵਾਸਤੇ ਜੀਨ ਲਈ ਆ ਆਪਾਂ ਬੈਲ ਬਾਟਮ, ਤੇ ਆਹ ਨੇ ਲਈ ਆ ਟੀ-ਸ਼ਰਟ ਨਾਲ। ਮੈਂ ਉਹਨੂੰ ਆਖਿਆ ਸੀ ਮੈਂ ਗਰਮੀ ਆ, ਲੋਅਰ ਟੀ-ਸ਼ਰਟ ਲੈ ਲਾ, ਕਹਿੰਦਾ ਨਹੀਂ, ਮੈਂ ਤਾਂ ਬੈਲ ਬਾਟਮ ਹੀ ਲੈਣੀ ਆ।
ਮੇਰੇ ਕੋਲ ਬੈਲ ਬਾਟਮ ਹੈ ਨਹੀਂ ਸੀ ਲੈ।
ਹਾਂ, ਸੂਟ ਤਾਂ ਇਹਨਾਂ ਦਾ ਵੀ ਸੋਹਣਾ ਪਿਆ ਹੋਇਆ ਵੈਸੇ। ਹਾਂ, ਤੈਨੂੰ ਕ੍ਰੌਪ ਟੌਪ ਚਾਹੀਦਾ? ਕ੍ਰੌਪ ਟੌਪ ਔਰੇਂਜ ਤੇ ਗ੍ਰੀਨ।
ਔਰੇਂਜ ਦਾ ਲੱਗਾ ਇਹ ਤਾਂ ਮੰਮੀ ਨੇ ਉਹ ਪਿਆ ਪਰੇ ਪਰਲੀ ਸਾਈਡ ਤੇ।
ਚਲੋ ਭਾਈ, ਕਰ ਲਈ ਦੁਪਹਿਰੇ ਦੁਪਹਿਰੇ ਸ਼ਾਪਿੰਗ। ਬੱਚਿਆਂ ਨੇ ਲੈਣਾ ਖਾਣ ਪੀਣ ਨੂੰ ਸਮਾਨ। ਹੁਣ ਚਲੋ। ਹਾਏ ਹਾਏ, ਗਰਮੀ ਰਾੜ ਤਾਂ ਜਮਾ ਇੱਕਦਮ।
ਆਹੋ,
ਲਓ ਜੀ, ਟਾਈਮ ਕਿੰਨਾ ਹੋ ਗਿਆ? ਵੀਰਪਾਲ ਵਾਂਗੂ ਮੈਂ ਵੀ ਦੱਸਣ ਲੱਗ ਗਿਆ।
ਸਵਾ ਦੋ, ਢਾਈ ਦੋ,
ਢਾਈ ਵੱਜਣ ਵਾਲੇ ਹੋ ਗਏ। ਸ਼ਾਪਿੰਗ ਆਪਾਂ ਕਰਿਆ ਦੀ, ਦੀਦੀ ਨੇ ਸੂਟ ਲੈ ਲਏ ਤੇ ਬੱਚਿਆਂ ਨੇ ਲੈ ਲਏ ਆਪਣੇ ਕੱਪੜੇ ਤੇ ਖਾਣ ਪੀਣ ਨੂੰ ਲੈ ਲਿਆ ਸਮਾਨ।
ਸਵਾ ਦੋ।
ਘਰੇ ਜਾ ਕੇ ਛਕਦੇ ਆ। ਤੇ ਅੱਗੇ ਲੱਗਿਆ ਪਿਆ ਫਾਟਕ ਕਿ ਕਿੱਡੇ ਸੋਹਣਾ ਵਿਊ ਆਉਂਦਾ ਇਹਦੇ ਵਿੱਚ।
ਬੰਦ ਪਿਆ ਦਰਵਾਜ਼ਾ ਜੋ ਫੜਕ ਲੈ ਲਾ।
ਹਾਂ, ਜਾਮਣਾ ਦਿਖਾਵਾਂ,
ਬਟੇ ਗੋਨਿਆਂ ਨੂੰ ਫੜ ਕੇ ਸ਼ਾਇਦ ਪਿੱਛੇ ਵੀ ਹੋ ਜਾਵੇ।
ਸ਼ਾਇਦ ਤੁਹਾਨੂੰ ਜਾਮਣਾ ਦਿਖਾਈ ਦਿੰਦੀਆਂ ਹੋਣ। ਹੁਣ ਤੇ ਉਹ ਵੀ ਤਾਂ ਦੇਖੋ ਕਿੰਨੀਆਂ ਲੱਗੀਆਂ, ਨਿੱਕੀਆਂ ਨਿੱਕੀਆਂ ਲੱਗੀਆਂ, ਭਰੀਆਂ ਹੋਈਆਂ ਇਹ ਸਾਰੀਆਂ ਜਾਮਣਾ।
ਹੂੰ
ਉਹ ਦੇਖੀ ਜਿਹੜੀ ਸਾਰਿਆਂ ਤੋਂ ਅੱਗੇ ਦੇਖਿਓ
ਹੂੰ ਹਾਂ, ਹੋ ਗਈ ਗੱਡੀ।
ਆ ਰਹੀ ਹੈ ਗੱਡੀ। ਦੇਖਿਓ, ਗੱਡੀ ਨੂੰ ਦੇਖ ਕੇ ਆਪਾਂ ਆਈ ਵਾਰੀ ਹਜ਼ੂਰ ਸਾਹਿਬ ਦੀ ਗੱਲ ਕਰਦੇ।
ਹਾਂ ਯਾਰ, ਮੈਂ ਮੈਂ ਨਾ ਹਜ਼ੂਰ ਸਾਹਿਬ ਤਾਂ ਹਜ਼ੂਰ ਸਾਹਿਬ, ਹੇਮਕੁੰਟ ਸਾਹਿਬ ਯਾਰ ਕਿੰਨਾ ਵਧੀਆ ਲੱਗ ਰਿਹਾ ਨਾ, ਲੋਕ ਜਾ ਰਹੇ ਨੇ।
ਉੱਥੇ ਤਾਂ ਹੋਰ ਬਰਫ਼ ਜੀ ਤੇ ਬਹੁਤ ਜ਼ਿਆਦਾ ਹੋ ਜਾਣਾ ਵਾ।
ਮੈਂ ਕਿ ਉੱਥੇ ਜਾਣਾ ਬਹੁਤ ਔਖਾ।
ਆ ਤੁਸੀਂ ਕਦੋਂ ਦਿੱਤੇ? ਮੈਂ ਧਿਆਨ ਨਹੀਂ ਦਿੱਤਾ ਸੀ।
ਕਿੱਡੀ ਘੈਂਟ ਚੀਜ਼ ਹੈ
ਕਦੋਂ ਲਿਆ ਸੀ ਤੁਸੀਂ? ਕਿ ਅੱਜ ਹੀ ਲੈਤਾ?
ਨਾ। ਕਿਹਦੀ ਗੱਡੀ ਹੈ
ਅੱਛਾ, ਦੀਦੀ ਕੀ ਗੱਡੀ। ਮੈਂ ਕਹਿੰਦੀ ਨਹੀਂ ਆ ਤੁਸੀਂ ਕਦੋਂ ਲੈ ਕੇ ਉਹ ਕਰ,
ਇਹ? ਮੈਂ ਬੁੱਕਸ ਖਰੀਦੀਆਂ ਸੀ ਨਾ, ਮੈਂ ਇਹਨਾਂ ਤੋਂ ਬੁੱਕਸ ਲੈਣੀ ਹੁੰਦੀ ਆ, ਚੇਤਨਾ ਪ੍ਰਕਾਸ਼ਨ ਵਾਲਿਆਂ ਤੋਂ।
ਧਿਆਨ ਹੀ ਨਹੀਂ ਰਿਹਾ। ਕਿਵੇਂ?
ਇਹਨਾਂ ਤੋਂ, ਚੇਤਨਾ ਪ੍ਰਕਾਸ਼ਨ ਵਾਲਿਆਂ ਤੋਂ ਮੈਂ ਬੁੱਕਸ ਲੈਣੀ ਹੁੰਦੀ ਆ ਨਾ,
ਇਹ?
ਅੱਛਾ ਅੱਛਾ,
ਮੌਲੇ ਵਧੀਆ ਫੁੱਲੇ ਮਾਂ ਬੋਟੀ ਖੜੇ ਨੇ।
ਤਾਂ ਕਰਕੇ ਉਹਨਾਂ ਦੇ ਨਾਲ ਮਿਲਦੀਆਂ ਇਹ ਪੱਟੀਆਂ। ਜਦੋਂ ਬੁੱਕ ਫੇਅਰ ਲੱਗਦਾ ਨਾ ਯੂਨੀਵਰਸਿਟੀ ਤੇ ਉਦੋਂ ਫਿਰ ਦੇ ਕੇ ਏਦਾਂ ਦੀਆਂ ਚੀਜ਼ਾਂ।
ਹੂੰ ਤੇ ਹੋਰ ਹੈਗੀ ਆ ਤਾਂ ਹੋਰ ਵੀ ਹੈਗੀ ਨੇ, ਆਪਣੇ ਵਾਲੀ ਗੱਡੀ 'ਚ ਵੀ ਪਈਆਂ।
ਇਸ ਵਾਰੀ ਗਈ ਜ਼ਰੂਰ ਲੈ ਕੇ ਆਉਂਗੀ ਮੈਂ। ਇਸ ਵਾਰੀ ਫੇਰ ਬੁੱਕਸ ਲੈਣ ਜਾਵਾਂਗੇ।
ਠੀਕ ਹੈ। ਹੋਰ ਕੁਛ? ਇਹ ਤਾਂ ਸੌਂ ਗਏ ਸੀ ਦੁਕਾਨ 'ਚ ਬੈਠੇ,
ਹੋਰ ਮੈਂ ਤਾਂ ਨੀਂਦ ਆ ਗਈ ਸੀਗੀ, ਟਾਈਮ ਹੀ ਬੜਾ ਲਵਾਉਣਾ ਤੈਨੂੰ।
ਨੀਂਦ ਆਉਣ ਲੱਗ ਗਈ ਸੀ। ਮਾੜੇ ਮਾੜੇ ਨਾਲ ਫਿਰ ਟਾਈਮ ਲੱਗ ਜਾਂਦਾ, ਹੌਲੀ ਹੌਲੀ ਪ੍ਰਿੰਟ ਹੈ ਜਿਹੜਾ ਪਸੰਦ ਆਉਂਦਾ।
ਹਾਂ, ਬੰਦਿਆਂ ਦੇ ਕੱਪੜੇ ਵਧੀਆ ਹੁੰਦੇ ਆ, ਮੈਂ ਤੇ ਜੁਵੀ ਨੇ ਮਿੰਟ ਚ ਲੈ ਲਏ।
ਹਾਂ, ਮੈਂ ਪਹਿਲੀਆਂ ਹੀ ਤੁਹਾਡੇ ਨਾਲ ਤੇ ਗਿਆ ਉਹ ਮੈਂ ਤਾਂ ਗੱਲ ਤਾਂ ਉਹੀ ਆ, ਲੈਣ ਵੇਲੇ ਤਾਂ ਹੁਣ ਜਦੋਂ ਮੈਂ।
ਦੂਜੀ ਵਾਰੀ ਲਏ ਆਪਾਂ ਕਿੰਨਾ ਕੁ ਟਾਈਮ ਲਾਇਆ।
ਹਾਂ, ਮੈਂ ਤੁਹਾਨੂੰ ਇਹਨਾਂ ਦੇ ਵਧੀਆ ਮਿਲ ਜਾਂਦੇ ਆ ਕੱਪੜੇ ਕੱਪੜਿਆਂ।
ਹੋਰ ਅੱਛਾ ਵੀ ਲੱਗਿਆ ਮੈਨੂੰ, ਸਟੱਫ ਵੀ ਅੱਛਾ ਹੈ।
ਨਹੀਂ, ਵਧੀਆ ਹੁੰਦੇ ਆ ਕੱਪੜੇ ਇਹਨਾਂ ਦੇ। ਹੂੰ, ਚੀਜ਼ ਖਰਾਬ ਵੀ ਨਹੀਂ ਹੁੰਦੀ। ਕਿੰਨਾ ਮਨ ਖਰਾਬ
ਉਹ ਨਹੀਂ
ਤੈਨੂੰ ਹੋਰ ਕੀ ਹੁੰਦਾ? ਮੈਨੂੰ ਮੰਮਾ ਹੋਰ ਪਾਸਾ
ਕੀ ਸਮੋਸਾ ਕੋਕ
ਮੀਂਹ ਨੇ ਮਾਰੇ ਪਤਾ
ਸਮੋਸੇ ਨੇ ਤਿੰਨ ਖਾਏ।
ਇੱਕ ਉਹਦੇ ਆਇਆ, ਉਹ ਫਿਰ ਘਰ ਪਾਵਾਂ
ਮੰਮਾ, ਥੋੜਾ ਹੋਰ ਪਾ ਦੋ।
ਲੋ ਜੀ, ਚੱਲ ਪਈ ਸਮੋਸਾ ਪਾਰਟੀ। ਹਾਂ, ਪਾ ਦੇਣੇ, ਇੱਕ ਮਿੰਟ। ਇੱਥੇ ਬਰਫ ਪਈ ਸੀ। ਆ ਚੱਕ, ਆ ਗਲਾਸ ਵਾਲਾ ਹੀ ਚੱਕ ਲਓ, ਇਹ ਅਸੀਂ ਪਾ ਲਾਂਗੇ।
ਇਹਦੇ ਵਿੱਚ ਪਾ ਲਓ।
ਬਰਫ ਆ ਗਈ।
ਇਹਦੇ ਵਿੱਚ ਥੋੜਾ ਕੋਕ ਪਾਇਓ।
ਆਪਾਂ ਨੇ ਨਹੀਂ ਜਾਏਗੇ।
ਇਹ ਥੋੜਾ ਕੁ ਨੀਲਾ ਪਾਓ।
ਹੋਰ ਕੁਛ ਨਹੀਂ।
ਮੈਨੂੰ ਕੋਕ ਪਾਇਆ ਥੋੜਾ
ਇਹਦੇ ਵਿੱਚ ਕੋਕ ਪਾਇਓ। ਇਹਦੇ ਵਿੱਚ ਕੋਕ ਪਾਇਓ।
ਕੋਕ ਦਾ ਆ ਦੇ ਪਿਆ ਗਲਾਸ।
ਨਾ, ਮੈਨੂੰ ਬਰਫ ਪਾਈ ਗਏ ਨੇ।
ਹਾਏ, ਖੜ ਜਾਓ।
ਬਾਕੀ ਦੇ ਜਾਓ ਮੰਮਾ। ਲੜਾਈ ਸੀ।
ਲੈ
ਸਮੋਸੇ ਖਾ ਕੇ ਜਿਹੜੇ ਹੁਣ ਖੜਮਾਸੀ ਪੱਟ ਰਹੇ ਆ ਤੇ
ਉਹਨੇ ਲਹੂ ਲਾਈ ਸੀ।
ਤੇ ਫਿਰ ਆਉਣੇ ਬੋਲੀ ਤਾਂ ਉਹ ਸੀ, ਤੂੰ ਕਿਹੜਾ
ਹਜਮ ਹੋ ਰਹੇ ਆ।
ਉਹ ਲੈ ਮੈਂ ਟਾਊਨ ਤੇ ਚਪੇੜ ਵਰਤੇ ਆ।
ਬੋਲਿਆ ਸੀ?
ਜਿਹੜਾ ਡਾਊਨ ਆਵਾ ਉਹਦੀ ਚਪੇੜ ਵੱਜ।
ਓਹੋ ਕਿਉਂ ਆ?
ਜਿਹਨੇ ਜਿਹਨੇ ਕੀ ਕਹਿੰਦੇ ਦਵਾਇਆ ਹੁੰਦਾ ਨਾ, ਉਹਦੇ ਉਹ ਮਾਰਦਾ ਹੁੰਦਾ ਅਸਲ ਚ। ਤੂੰ ਤਾਂ ਆਡੀ ਵਿੱਚ ਮੂਹਰੇ ਬਣਿਆ ਬੈਠਾ
ਹਾਂ
ਸਾਨੂੰ ਤਾਂ
ਮੈਂ।
ਹਾਂ, ਹਰੇਕ ਦੇ ਮੂਹਰੇ ਮੂਹਰੇ ਬਣ ਜਾਂਦਾ ਹਰੇਕ ਜਵਾਕ ਦੇ
ਥੋੜਾ ਗਰਮੀ
ਫਿਰ ਇਹਦੇ ਮਾਰਨੀ ਚਾਹੀਦੀ ਆ।
ਚੱਕਰ। ਹਾਂ।
ਤੈਨੂੰ ਮਾਰਨੀ ਚਾਹੀਦੀ। ਮੇਰੇ ਕੋਲ
ਤੇ ਲੋ ਭਈ, ਸਾਡੀ ਕੁੜੀ ਹੋ ਗਈ ਰੈਡੀ ਤੇ ਇਹਨੇ ਆਪਦਾ ਜਿਹੜਾ ਟੌਪ ਹੈ ਪਾ ਲਿਆ ਤੇ ਇਹਨੂੰ ਦੇਖ ਲਓ, ਪਸੰਦ ਨਹੀਂ ਸੀ, ਕਿੱਡਾ ਸੋਹਣਾ ਟੌਪ ਹੈ।
ਹੁਣ ਆਹੀ ਤਾਂ ਪਾਇਆ।
ਅੱਗੇ ਹੋਈ ਸੀਰਤ, ਸੋਹਣਾ ਲੱਗਦਾ ਬਹੁਤ ਜ਼ਿਆਦਾ। ਉਹ ਹੁਣ ਇਹਦਾ ਫੋਨ ਆਉਣ ਲੱਗ ਗਿਆ, ਬਾਅਦ ਚ ਚੱਕਾਂਗੇ। ਤੇ ਆ ਹੈਗੇ ਨੇ ਦੀਦੀ ਦੇ ਸੂਟ। ਆ ਨਾ ਕੱਪੜਾ ਵਾਲਾ ਜ਼ਿਆਦਾ ਸੋਹਣਾ ਹੈ, ਗਰਮੀ ਹੈ ਜਿਹੜੀ ਇਹਦੇ ਚ ਜਮਾ ਵੀ ਨਹੀਂ ਆਉਣੀ ਹੈਗੀ ਗੀ।
ਬਹੁਤ ਸੋਹਣਾ ਇਹ ਪ੍ਰਿੰਟ ਵੀ ਬਹੁਤ ਅੱਛਾ ਹੈ।
ਹਾਂ, ਬਹੁਤ ਸੋਹਣਾ।
ਇੱਕ ਇੱਕ ਚੀਜ਼ ਹੋਰ ਵੀ, ਕਲਰ ਵੀ ਥੋੜਾ ਡਿਫਰੈਂਟ ਆ ਗਿਆ। ਮਤਲਬ ਪਹਿਲਾਂ ਤਾਂ ਉਹੀ ਚਾਰ ਮੇਨ ਕਲਰ, ਬਾਵਾ, ਗ੍ਰੀਨ, ਲੈਮਨ, ਉਹੀ ਚੱਲੀ ਜਾਂਦੇ ਆ, ਪੀਚ ਹਨਾ, ਹੁਣ ਉਹੀ ਕਲਰ ਚੱਲੀ ਜਾਂਦੇ ਆ।
ਹਾਂ, ਕਲਰ। ਹਾਂ, ਪੀਚ ਜਿਹਾ ਤਾਂ ਹੁਣ ਜਮਾ ਹੀ ਨਹੀਂ ਵਧੀਆ ਲੱਗਦਾਗਾ। ਆਹ ਸ਼ਰਟ ਲਿਆਂਦੀ ਹੈ ਦੀਦੀ ਨੇ, ਕਰੀਮ ਹੈਗੀ ਬਾਟਮ ਇਹਨਾਂ ਕੋਲੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਕੱਪੜਾ ਬਹੁਤ ਸੋਹਣਾ ਹੈਗਾ, ਕਾਟਨ।
ਕਰੀਮ ਬਾਟਮ। ਹਾਂ, ਇਹਦੇ ਨਾਲ ਚਿਕਨ ਦੀ ਬਾਟਮ ਹੈ।
ਹੂੰ, ਚਿਕਨ ਦੀ ਬਾਟਮ ਇਹਨਾਂ ਕੋਲੇ। ਇੱਕ ਸੂਟ ਆਹ ਵਾਲਾ ਗਿਆ।
ਆਹ ਲਓ ਸੂਟ
ਹੂੰ, ਇਹਦੇ ਨਾਲ ਦੁਪੱਟਾ ਇਹ ਜਿਹਾ ਲਓਗੇ ਤੁਸੀਂ?
ਗ੍ਰੀਨ ਦੀ। ਹਾਂ, ਇਹਦੇ ਨਾਲ ਮੇਰੇ ਕੋਲ ਚਨੌਨ ਦਾ ਦੁਪੱਟਾ ਹੈ।
ਹੂੰ, ਠੀਕ ਹੈ, ਇਹ ਸੋਹਣਾ ਲੱਗੂਗਾ। ਆ ਦੀਦੀ ਦੁਪੱਟਾ ਲੈ ਕੇ ਆਏ ਹੈ। ਤੇ ਇਹ ਹੈਗੇ ਬੱਚਿਆਂ ਦੇ ਕੱਪੜੇ। ਆ ਵੀ ਸੀਰਤ ਦਾ
ਮਨਸੀਰਤ ਕੌਰ ਦਾ crop top,
top,
ਲੈ ਆ ਤੈਨੂੰ ਦਿੰਦੇ ਆ।
crop top, crop top,
ਮਨਸੀਰਤ ਕੌਰ ਦਾ।
ਇਹ
ਹੂੰ
crop top.
ਕਰਕੇ ਤੇ ਡੱਬਾ ਲੈ ਕੇ ਆਈ ਸੀ, ਡਿਗਰੀ ਲੈ ਕੇ ਸਾਡੇ ਕੋਲੇ, ਤੇ ਅਸੀਂ ਇਹਦਾ ਮਾਨ ਤਾਨ ਸੂਟ ਖੇਸ ਦਾ ਕੀਤਾ।
ਹੂੰ
ਅੱਛਾ ਮੇਰਾ।
ਦੱਸਦੀ ਹਾਂ। ਇੱਕ ਆ ਹੈਗੇ ਦੀਦੀ ਦੇ ਕੱਪੜੇ।
ਇੱਕ ਮੈਂ ਮੰਮਾ ਨੂੰ ਕ੍ਰੌਪ ਟੌਪ ਗਿਫਟ ਕੀਤਾ ਜਾਂਦਾ।
ਠੀਕ ਹੈ, ਸੋਹਣਾ ਕਲਰ ਇਹ।
ਮੈਂ ਮੰਮਾ ਨੂੰ।
ਹੁਣ ਮਹਾਰਾਜ ਨੂੰ ਨੌਕਰੀ ਦੇ ਦੇ, ਫਿਰ ਉਹਦੇ ਖੁਸ਼ੀਆਂ ਨਾ ਆਵੇ।
ਇੱਕ ਸਾਲ ਕਦੀ ਸੋਹਣੀਆਂ।
ਹਾਂ ਹੈਂ
ਪਿੱਛੇ ਬੈਕ ਪ੍ਰਿੰਟ ਵੀ ਹੈ ਨਾ।
ਸਾਡੇ ਕੋਲੇ ਆ ਗਈ। ਮੈਨੂੰ ਕਿਆ
ਬੈਕ।
ਲਓ ਜੀ, ਟਾਈਮ ਹੋ ਗਿਆ ਪੌਣੇ ਛੇ ਦਾ ਤੇ ਮੈਂ ਚੱਲੀ ਸੀ ਉੱਧਰ ਧਾਰਾਂ ਕੱਢਣ, ਤੇ ਪਰ ਦੀਦੀ ਜੀ ਵਰਗੇ ਚਲੇ ਗਏ ਹੋਏ ਸੀ ਉਧਰਲੇ ਘਰੇ ਤੇ ਉਹ ਰਹੇ ਨੇ ਆ। ਸ਼ਾਇਦ ਹੁਣ ਇਹਨਾਂ ਦੀ ਹੈਗੀ ਹੈ ਜਾਣ ਦੀ ਤਿਆਰੀ।
ਪੇਪਰ ਆ ਕੱਲ ਨੂੰ। ਹਾਏ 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 ਹੋਏ ਹੋਏ ਹਾਏ ਹਾਏ ਓਏ।
ਪੇਪਰ ਹੈ, ਕਿੰਨਾ ਪੜ੍ਹੇ ਵਿਚਾਰੇ, ਬਹੁਤ ਹੀ ਜ਼ਿਆਦਾ ਪੜ੍ਹੇ ਅੱਜ, ਐਨੀ ਕੁ ਜ਼ਿਆਦਾ ਸਟੱਡੀ ਕੀਤੀ ਇਹਨਾਂ ਨੇ ਅੱਜ। ਗੱਲਾਂ ਬਾਤਾਂ ਕਰਦੇ ਆ ਰਹੇ ਨੇ।
ਆਵਾਜ਼ ਵਧਾ ਲਾ। ਨਹੀਂ, ਹੌਲੀ ਹੌਲੀ ਆਉਂਦਾ ਸਲੋ ਮੋਸ਼ਨ ਚ।
ਹਮ ਰੀਲ ਬਣਾਉਣੀ ਸੀ ਹੁਣ ਇਹਨਾਂ ਦੀ, ਹਨਾ।
ਆਵਾਜ਼ ਵਧਾ ਲਾ, ਕੀ ਫਾਇਦਾ ਦੇਖਣ ਦਾ।
ਚਲੋ ਵੀ ਫਿਰ ਮੈਂ ਹੁਣ ਰੁੱਕ ਕੇ ਧਾਰਾਂ ਕੱਢੂੰਗੀ। ਕਦੇ ਜੀ ਨਹੀਂ ਕਰਦਾ ਜਾਣ ਨੂੰ।
ਭੂਆ ਦੇ ਦੋ ਰੰਗ ਵੇ, ਭੂਆ ਦੇ।
ਦੇਖ ਲਈ ਇੱਕ ਵਾਰੀ ਉਹ
गाइस हम चले हैं, गाइस हम चले हैं।
ਗਾਇਸ, ਤੁਹਾਡਾ ਜੀ ਨਹੀਂ ਕਰਦਾ।
ਗਾਇਸ
ਕਿੱਲਾ ਕਿੰਨੀ ਦੂਰ ਪਿਆ?
ਕਿੱਲਾ ਕਿੱਲਾ ਕਿੱਲਾ
ਐਵੇਂ ਰੌਲਾ ਪਾਤਾ।
ਡੈਡੀ ਕਿੱਲਾ।
ਬੇਟੇ ਤੇ ਪਿਕ ਕਲਿੱਕ ਕਰਦੇ ਫਿਰ ਜਦੋਂ ਮੰਮੀ ਨੂੰ ਜਦੋਂ ਪਿਕ ਕਲਿੱਕ।
ਹਾਂ ਤੂੰ ਯੋ ਉਧਰ ਲੈ ਲਓ। ਉੱਥੇ ਖੜੋ।
ਕਹਿਣਾ ਨੀ ਆ ਜਾ ਫਿਰ।
ਮੰਮਾ, ਮੰਮਾ।
ਪੇਪਰ ਹੋ ਗਏ ਤੁਹਾਡੇ? ਲੈ ਦੱਸ।
ਪਹਿਲੀ ਵਾਰ ਚੱਲੇ ਆ ਸਾਰੇ।
ਮੇਰਾ ਸ਼ੀਰ ਪਾਪਾ ਤੁਹਾਡੀ
ਰੋ ਇਹ ਮਾੜਾ ਕਿ ਤੁਹਾਨੂੰ ਬਣਾ।
ਅੱਜ ਮੈਨੂੰ ਥੋੜਾ ਚਾਹੀਦਾ। ਹਾਂ ਲਾ ਦੱਸ।
ਹੁਣ ਤਾਂ ਤੂੰ ਤੋਰਨ ਵਾਲੀ ਹੋ ਗਈ ਹੈ ਤੇ ਹੁਣ ਆ ਮੰਮੀ ਨੂੰ ਕਹਿੰਦੀ ਰੋ।
ਆਹੋ, ਉਹ ਆਂਦੇ ਉਹ ਮੈਨੂੰ ਕਹਿੰਦੇ
ਬਾਈ ਵੇਟ ਕਰ ਰਿਹਾ, ਬਾਈ ਕਹੀ ਜਾਂਦਾ ਆ ਜਾਓ ਛੇਤੀ।
ਹੈ
ਬਾਈ ਕਹਿੰਦਾ ਮੈਂ ਗੇਟ ਖੜਾਉਣਾ ਨਹੀਂ ਹੈਗਾ, ਫੋਨ ਉੱਥੇ ਜਾ ਕੇ ਲਾਉਂਗਾ।
ਹੁਣ ਮੈਂ ਕਹਾਂ ਮੈਂ
ਰਮਨ ਦੀ ਗੱਲ ਆ, ਮੈਂ ਪਿੰਡ ਜਾ ਕੇ ਫੋਨ ਲਾਉਂਗਾ, ਮੈਂ ਵੀ ਰਮਨ ਨੂੰ ਬੁਲਾਉਣਾ ਭੁੱਲ ਗਿਆ।
ਅੱਛਾ, ਕੋਈ ਨਹੀਂ, ਉਹ ਮੈਂ ਪਹਿਲਾਂ ਉਹ ਕਰਤਾ ਸੀ।
ਨੀ ਮਰ ਦੀਦੀ ਆ ਜਾ ਪੁੱਤ, ਚਲੀਏ ਫਿਰ। ਹੂੰ ਚਲੀਏ।
ਹੈਂ? ਚੱਲ ਫਿਰ ਕਿਤਾਬ ਉਹ ਲੈ ਕੇ ਆਪਦੇ ਕੱਪੜੇ ਪਾ ਕੇ ਲਿਫਾਫੇ ਚ, ਕਿ ਉੱਥੇ ਲਾਵਾਂਗੇ ਨਵੇਂ ਹੈ। ਚਲ ਆਏ ਨਵੇਂ ਕੱਪੜੇ। ਨਹੀਂ ਤੇ ਪਾਣੀ ਆਇਆ ਇੱਕ ਡਰਮ ਪਿਆ ਸੀ ਲੱਗ ਪਿਆ ਸੀ। ਚੱਲ ਚਲੋ ਵੀ, ਚਲੋ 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 ਚਲੋ। ਇੱਕ ਕੁੜੀ ਫ੍ਰੀ ਮਿਲੀ ਆਪਾਂ ਨੂੰ। ਚਲੋ ਕੁੜੀ ਫ੍ਰੀ। ਚਲੋ ਚਲੋ ਚਲੋ, ਕੁੜੀ ਕਿਡਨੈਪ ਕਰ ਲਈ। ਚੱਲ, ਕੀ ਗੱਲ ਹੋ ਗਈ ਹੁਣ?
ਸਕੂਲ ਬੋਲਦਾ ਸਕੂਲ।
ਮੋਟਰਸਾਈਕਲ ਲੱਗ ਜਾ, ਮੋਟਰਸਾਈਕਲ ਲੱਗਣਾ ਸਕੂਲ। ਚੱਲ ਠੀਕ ਹੈ ਮਾਤਾ।
ਚਲੋ ਠੀਕ ਹੈ।
ਓਕੇ ਜੀ। ਆਰੋ ਤੱਕ ਫਿਰ ਪਹੁੰਚ ਜਾਊ। ਅਰੇ ਪਾਪਾ ਆਉਂਦਾ, ਪਾਪੇ ਨਾਲ ਆ ਜੀ।
ਆਓ ਪਾਪਾ ਹੈ ਇਹ ਲਿਓ ਜਾ ਆਉਂਦਾ ਪਾਪਾ।
ਆਓ। ਚੱਲ ਠੀਕ ਹੈ।
ਬਾਏ। ਹੁਣ ਤੁਰਦੇ ਆ ਤਾਂ
ਚੱਲ ਆ।
ਹੌਲੀ ਵੀ ਤੇਜ਼ ਦੇ। ਬਹਿ ਜਾ
ਲੈ ਖੋਲ।
ਬਹਿ ਜਾ ਬਹਿ ਜਾ।
ਅੱਛਾ ਮਾ।
ਮੋਟੋ ਪਰੇ ਨੂੰ ਹੋਇਆ ਮੋਟੋ। ਚਲੋ ਭਾਈ, ਚਲੋ ਭਾਈ, ਹੋਈਏ ਆਪਾਂ ਵੀ ਹੁਣ ਕੰਮਾਂ ਨੂੰ, ਕੱਢੀਏ ਧਾਰ, ਫੇਰ ਧੋਵਾਂਗੇ ਕੱਪੜੇ ਤੇ ਫੇਰ ਲਾਵਾਂਗੇ ਪੋਚੇ। ਕੀ ਕਰਦੀ ਪਈ ਆ?
ਤੇ ਉੱਥੇ ਤੇ ਨਿਕਲਣ ਆਉਂਦੀ ਗੁੱਡੀ ਦੀ।
ਨਿਕਲ ਪਤਾ ਨਹੀਂ ਆਊਗੀ ਕਿ ਨਹੀਂ।
ਘੱਗਰਾ ਬਣ ਰਿਹਾ ਗੁੱਡੀ ਦਾ ਘੱਗਰਾ।
ਸ਼ਰਟ ਵੀ ਬਣਾ ਲਿਆ ਏਦਾਂ ਸ਼ਰਟ।
ਐਦਾਂ ਨੀ ਸ਼ਰਟ ਬਣਦੀ ਹੁੰਦੀ
ਸ਼ਰਟ ਤਾਂ ਨਹੀਂ ਬਣਾਉਂਦੀ ਮੈਂ ਦਾਦੀ।
ਮੀਡੀਆਂ ਤੋਂ ਬਿਨਾ।
ਆ ਚਾਹੀਦਾ ਧਾਗਾ ਦੇ।
ਬੇਬੀ ਪਿੰਕ ਕਲਰ ਦਾ।
ਹਟ ਜਾਓ, ਹਜੇ ਤਾਂ ਮੈਂ ਉਹ ਵੀ ਬਣਾਉਣਾ।
ਲਓ ਜੀ, ਕੱਪੜੇ ਵਗੈਰਾ ਦਿੱਤੇ ਧੋ, ਹੁਣ ਆਪਾਂ ਹੋਈਏ ਪਸ਼ੂਆਂ ਵੱਲ। ਅੱਜ ਤਾਂ ਬਸ ਜਿਹੜਾ ਸੰਡੇ ਆ ਐਂ ਟੱਪ ਗਿਆ।
ਕੈਂਚੀ ਚਾਹੀਦੀ ਆ?
ਦੇਖਾਂ
ਦੇ ਦੋ ਧਾਗਾ ਦੇ।
ਭਾਈ ਡੋਲ ਦਾ ਘੱਗਰਾ ਬਣਾ,
ਅੱਛਾ, ਕਿਉਂ ਤੈਨੂੰ ਕਾਹ ਲੱਗੀ ਵੀ ਐਨੀ?
ਐਡੀ ਸੋਹਣੀ ਡੋਲ ਡੋਲ ਦਾ
ਦਿਖਾਈ ਦਿਖਾਈ ਦਿਖਾਈ।
ਲੈ ਭੈਣ, ਲੈ ਸੀ ਹੁੰਦਾ।
ਘੱਗਰਾ। ਸਾਰਾ ਸੂਟ ਬਣਾ ਕੇ ਦਿਖਾਇਓ।
ਹਾਂ, ਕਿਹੜੀ ਕਿ ਮੈਂ
ਮੰਮਾ ਕਿੱਥੇ ਆ?
ਮੰਮਾ ਕੀ ਕਰਦੇ ਹੋ?
ਮੈਂ ਨਾ ਇਹਦੇ 'ਚ ਨਾ ਕੱਖ ਕੰਡਾ ਜਿਹਾ ਬਾਹਲਾ ਹੋਇਆ ਪਿਆ ਸੀ, ਉਹ ਕੱਢਦੀ ਸੀ।
ਇਹ ਤਾਂ ਬੂਟੇ ਆ ਮੰਮਾ ਯਾਰ।
ਮੇਰਾ ਐ ਇਰਾਦਾ ਸੀ, ਮੇਰੀ ਗੱਲ, ਇਹ ਤਾਂ ਬੂਟੇ ਵਿੱਚ ਸੀ, ਮੇਰੀ ਐਂ ਗੱਲ ਸੁਣੀ, ਆਹ ਬੂਟਾ ਇੱਕ ਵੱਡਾ ਹੈਗਾ ਹਨਾ, ਤੇ ਇੱਕ ਆਪਾਂ ਉੱਧਰ ਲਾ ਦਈਏ, ਕਿਉਂਕਿ ਦੋਨੇ ਇਕੱਠੇ ਹੋਣੇ ਨਹੀਂਗੇ, ਇੱਕ ਦੀ ਵਧੀਆ ਗਰੋਥ ਹੋਊਗੀ।
ਹੂੰ ਹੂੰ
ਮੇਰਾ ਮਨ ਕਰਦਾ ਨਾ ਉੱਥੇ ਜਿੱਥੇ ਮੈਂ ਪਾਣੀ ਪਾ ਕੇ ਉੱਥੇ ਬੂਟਾ ਪੱਟਿਆ ਗਾ ਉਹ ਬਾਹਰਲੇ ਜਿਹੇ ਦਾ, ਤੇ ਉੱਥੇ ਉਹ ਕਰਾਂਗੇ।
ਹਾਂ।
ਇੱਧਰ ਦੀ ਆ ਕੇ ਦੇਖੋ, ਨਵਰੀਤ ਘੰਟਾ ਲੱਗੀ ਰਹੀ ਆ।
ਵੇਖੀ ਬਣਾ ਇਹ ਲੱਗੀ ਕੁਝ ਬਣਾ ਕੇ ਵੀ ਉਹਨੂੰ
ਨਵਰੀਤ ਨੇ ਨਾ ਗੁੱਡੀ ਦੀ ਫਰੋਕ ਬਣਾ ਕੇ ਉੱਪਰ ਜਿਹੜਾ ਰਬੜ ਬੈਂਡ ਦਾ ਜਿਹੜਾ ਬਲਾਊਜ਼ ਬਣਾਤਾ ਉਹਨੇ, ਤੇ ਉਹਨੂੰ ਸਿਰ ਨਵਾ ਕੇ ਗਈ ਆ।
ਲੱਗ ਪਈ।
ਆਹ ਪਿਆ ਬੱਠਲ, ਉੱਥੇ ਵਿੱਚ ਸ਼ੈਂਪੂ ਪਾ ਕੇ, ਵਿੱਚ ਹੀ ਕੋਲਗੇਟ ਪਾ ਕੇ, ਕਹਿੰਦੀ ਕੋਲਗੇਟ ਨਾਲ ਨਾ ਇਹਦਾ ਰੰਗ ਸੋਹਣਾ ਹੋ ਗਿਆ, ਸਾਫ਼ ਹੋ ਗਿਆ।
ਹੂੰ। ਆਪ ਹੈ ਆਪ ਡੱਬਾ ਤੇ। ਹੂੰ।
ਦੇਖ ਕੇ ਕੇਸੀ ਨਵਾ ਕੇ ਤੇ ਇੱਥੇ ਪਾ ਗਈ, ਉੱਤੇ ਤੌਲੀਆ ਦੇ ਕੇ ਆਪਦੇ ਨੇ ਵੀ ਇਹਨੇ ਤੌਲੀਆ ਬਣਾਇਆ ਇਹਦਾ, ਐਂ ਕਰਕੇ ਵਾਲ ਸੋਕੇ ਆਣਗੇ। ਘੰਟਾ ਪੂਰਾ ਮੱਥਾ ਮਾਰ ਕੇ ਗਈ ਹੈ ਤੇ ਫਿਰ ਇਹਦੇ ਕੱਪੜੇ ਬਣਾ ਕੇ ਪਾ ਕੇ ਕੇਸੀ ਨਵਾ ਕੇ ਪਾ ਗਈ।
ਹੂੰ। ਇਸ ਨੂੰ ਆ ਗਈ, ਉਹ ਲਾ ਕੇ ਗਈ ਹੈ ਨਾਲ ਵੀ ਡੰਡਾ ਫੇਰ ਜਾਂਦਾ।
ਹਮ ਮੈਂ ਹਜੇ ਕੇਸੀ ਨਹਾਤੀ ਨਹੀਂ। ਮੈਂ ਹੁਣ ਦਹੀਂ ਤੇ ਸਿਰ ਤੇ ਸਰੋਂ ਦਾ ਤੇਲ ਮਿਕਸ ਕਰਕੇ ਮੈਂ ਲਾਤਾ ਹਨਾ।
ਹਾਂ।
ਮੈਂ ਕਿਹਾ ਜਦੋਂ ਕੰਮ ਵਗੈਰਾ ਕਰ ਲਏ ਉਦੋਂ ਮੈਂ ਨਹਾ ਲੂੰਗੀ, ਨਹੀਂ ਤਾਂ ਦਿਨੇ ਵੀ ਨਹਾ ਸਕਦੀ ਸੀ, ਪਰ ਮੇਰੇ ਵਾਲ ਜ਼ਿਆਦਾ ਭਾਰੇ ਹੋਣ ਕਰਕੇ ਨਾ ਮੈਂ ਉਦੋਂ ਹੀ ਨਹਾਉਣੀ ਆ ਜਦੋਂ ਐਂ ਵੀ ਦੋ ਤਿੰਨ ਘੰਟੇ ਬਾਹਰ ਨਾ ਨਿਕਲਣਾ ਹੋਵੇ। ਪਰ ਕਿਉਂਕਿ ਬੱਚੇ ਇਕੱਠੇ ਹੋਣ ਕਰਕੇ ਫਿਰ ਐਵੇਂ ਹੁੰਦਾ ਕੁਛ ਨਾ ਕੁਛ ਬੱਚੇ ਖਾਣ ਨੂੰ ਮੰਗਦੇ ਆ, ਮੁੜ ਕੇ ਫਿਰ ਅਲਕਤ ਆਉਂਦੀ ਆ। ਤਾਂ ਕਰਕੇ ਮੈਂ ਕੁਛ ਸ਼ਹਿਰ ਜਾਣਾ ਸੀ, ਨਹਾਤੀ ਨਹੀਂ ਹੈਗੀ ਗੀ। ਮੈਂ ਵੀ ਗੁੱਡੀ ਵਾਂਗੂ ਹੁਣ ਸ਼ਾਮ ਨੂੰ ਨਹਾਉਂਗੀ। ਗੁੱਡੀ ਦੇ ਤਾਂ ਵਾਲ ਸੁੱਕ ਗਏ, ਮੇਰੇ ਤਾਂ ਸੁਬਾਹ ਤੱਕ ਸੁੱਕਣਗੇ। ਬੀਬੀ ਨੇ ਰੋਟੀ ਖਾ ਲਈ, ਬੱਚੇ ਖਾ ਰਹੇ ਅੰਦਰ, ਉਹਨਾਂ ਨੂੰ ਫੜਾਇਆ ਹੀ ਸੀ। ਕੱਲ ਤਾਂ ਇੱਥੇ ਚਹਿਲ ਪਹਿਲ ਪੂਰੀ ਲੱਗੀ ਸੀਗੀ, ਭੱਜੇ ਫਿਰਦੇ ਸੀ ਜਵਾਕ।
ਕੱਲ ਤਾਂ ਇਸ ਵੇਲੇ ਕੱਲ ਤਾਂ ਇਸ ਵੇਲੇ ਮੇਰੀ ਪਈ ਗੁਜ਼ਰਦੀ ਸੀ।
ਹਾਂ, ਅੱਜ ਜਾ ਬੈਠੇ ਆਪਦੇ ਘਰਾਂ 'ਚ ਸਾਰੇ।
ਹਾਂ।
ਅੱਜ ਤਾਂ ਸਦੇਹੇ ਨੀਂਦ ਆਈ ਜਾਂਦੀ ਆ, ਕਿਉਂਕਿ ਰਾਤ ਵੀ ਗੱਲਾਂ ਮਾਰੀ ਗਏ, ਬਾਰਾਂ ਵੱਜ ਗਏ।
ਦਿਨੇ ਨਹੀਂ ਪਏ।
ਦਿਨੇ ਵੀ ਨਹੀਂ ਅੱਜ ਜਮਾ ਵੀ ਟਿਕੇ, ਸ਼ਹਿਰ ਚਲੇ ਗਏ, ਬਸ ਆ ਕੇ ਖਾਣ ਪੀਣ ਚੱਲ ਪਿਆ ਬੱਚਿਆਂ ਦਾ।
ਹੂੰ। ਘੰਟਾ ਦੋ ਘੰਟੇ ਦਾ ਪੈ ਜਾਂਦੇ ਸੀਗੇ।
ਹਾਂ, ਆ ਕੇ ਵੈਸੇ ਰੈਸਟ ਤਾਂ ਕਰ ਲਈ ਸੀ, ਪਰ ਐਂ ਵੀ ਸੁੱਤੇ ਨਹੀਂ।
ਆਟਾ ਵੀ ਵੀ।
ਰੋਟੀ ਬਣੀ ਜਾਂਦੀ ਹੈ ਬਸ, ਫਿਰ ਚਾਚੇ ਦੀ ਪਾ ਦੇਣੀ ਹੈ ਰੋਟੀ। ਅੱਜ ਪੱਠੇ ਹਜੇ ਲਿਆਂਦੇ ਨਹੀਂ, ਹੁਣ ਲੈ ਕੇ ਆਉਣਗੇ ਖੇਤੋਂ, ਫੇਰ ਆ ਕੁਤਰਨਗੇ, ਫੇਰ ਪੱਠੇ ਪੈਣਗੇ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ। ਆਪਾਂ ਕੰਮ ਕਰ ਰਹੇ ਜਿਹੜੇ ਲਏ ਨੇ ਨਿਪਟਾ, ਸਾਰੇ ਕੰਮ ਆਪਣੇ ਨਿਪਟ ਗਏ ਆ।
ਸਿਰ ਵਗੈਰਾ ਵੀ ਜਾਣੀ ਕੱਢਤੀ ਦਹੀਂ ਸਿਰ ਦੇ ਵਿੱਚੋਂ, ਸਿਰ ਬਹੁਤ ਤਰ ਹੋ ਗਿਆ ਸੀ ਦਹੀਂ ਦੇ ਨਾਲ ਹੀ। ਤੇ ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਨੇ ਕਿੱਦਾਂ ਦੇ ਲੱਗਦੇ ਨੇ, ਜਾਂ ਕੋਈ ਘਾਟ ਵਾਧ ਕੁਝ ਵੀ ਹੋਵੇ ਹਨਾ, ਕਿੱਦਾਂ ਦੇ ਹੋਣੇ ਚਾਹੀਦੇ ਨੇ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਫਿਰ ਹੀ ਆਪਾਂ ਨੂੰ ਪਤਾ ਲੱਗਦਾ ਹਨਾ ਵੀ ਕੀ ਘਾਟ ਵਾਧ ਹੁੰਦੀ ਹੈ ਆਪਣੇ ਵਲੌਗ ਦੇ ਵਿੱਚ। ਤੇ ਮੈਨੂੰ ਆਸ ਹੈ ਕਿ ਤੁਸੀਂ ਜਿਹੜਾ ਸਾਰਾ ਵਲੌਗ ਹੈ ਫੁੱਲ ਵਾਚ ਕਰੋਗੇ ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਵਧੀਆ ਲੱਗੇਗਾ। ਚਲੋ ਜੀ, ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਇਹਨਾਂ ਨੂੰ ਹਜੇ ਨੀਂਦਾਂ ਨਹੀਂ ਆ ਰਹੀਆਂ, ਸਾਰਾ ਦਿਨ ਦੇਖਿਆ ਯੂਵੀ ਸੀਰਤ ਸਾਰੇ ਦਿਨ ਖੇਡਦੇ ਰਹੇ ਤੇ ਹੁਣ ਪਈ ਹੈ ਵਿਹੜੇ ਦੇ ਵਿੱਚ ਸੁੰਨ ਸਰਾਨੀ, ਭੱਜ ਨੱਠ ਹੈ ਜਿਹੜੀ ਜ਼ਿਆਦੇ ਕਰਦੇ ਨੇ।